ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਦੇ ਖਿਲਾਫ ਕੀਤੀ ਕਾਰਵਾਈ ਦੇ ਚੱਲਦਿਆਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਲੋਕਾਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਜਿਸ ਤਹਿਤ CIA ਸਟਾਫ-2 ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਹੈ ਜਦੋਂ ਥਾਣਾ ਕੰਟੋਨਮੈਂਟ ਦੇ ਵਿੱਚ ਚੋਰੀ ਦੇ ਮਾਮਲੇ ਦੇ ਵਿੱਚ ਆਰੋਪੀ ਨੂੰ ਕਾਬੂ ਕਰ ਉਸ ਕੋਲੋਂ 130 ਗ੍ਰਾਮ ਸੋਨੇ ਦੇ ਗਹਿਣੇ ਬਰਾਮਦ ਹੋਏ ਨੇ। ਇਸ ਮੌਕੇ ਜਾਣਕਾਰੀ ਦਿੰਦਿਆਂ ਏਡੀਸੀਪੀ ਨਵਜੋਤ ਸਿੰਘ ਸੰਧੂ ਨੇ ਦੱਸਿਆ ਕਿ ਥਾਣਾ ਕੰਟੋਨਮੈਂਟ ਵਿਖੇ ਚੋਰੀ ਦੇ ਮਾਮਲੇ ਦੇ ਵਿੱਚ CIA ਸਟਾਫ-2 ਦੀ ਪੁਲਿਸ ਨੇ ਇੱਕ ਆਰੋਪੀ, ਜਿਹੜਾ ਕਿ ਲੁਕਸ ਮਸੀਹ ਉਰਫ ਲੱਕੀ ਹੈ, ਉਸ ਨੂੰ ਕਾਬੂ ਕੀਤਾ। ਉਸ ਕੋਲੋਂ ਸੋਨੇ ਦੇ ਗਹਿਣੇ ਬਰਾਮਦ ਹੋਏ, ਜਿਨ੍ਹਾਂ ਦਾ ਵਜ਼ਨ 130 ਗ੍ਰਾਮ ਦੇ ਕਰੀਬ ਸੀ। ਉਹਨਾਂ ਦੱਸਿਆ ਕਿ ਇਸ ਆਰੋਪੀ ਦੇ ਖਿਲਾਫ ਪਹਿਲਾਂ ਵੀ 9 ਦੇ ਕਰੀਬ ਮਾਮਲੇ ਦਰਜ ਨੇ। ਉਹਨਾਂ ਕਿਹਾ ਕਿ ਇਸ ਨੂੰ ਅਦਾਲਤ 'ਚ ਪੇਸ਼ ਕਰ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਤੇ ਪੁੱਛਗਿੱਛ ਦੌਰਾਨ ਵੱਡੇ ਖੁਲਾਸੇ ਹੋ ਸਕਦੇ ਨੇ।
ਪੁਲਿਸ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ, DCP Ravinderpal Singh, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ CIA team ਦੇ ਇੰਚਾਰਜ ਰਵੀ ਕੁਮਾਰ ਜੀ 2 ਦੇ ਇੰਚਾਰਜ ਨੇ। ਇਹਨਾਂ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਦਾ ਨਾਂ ਹੈਗਾ ਲੁਕਸ ਮਸੀਹ ਉਰਫ ਲੱਕੀ ਮਸੀਹ। ਇਹ ਮਜੀਠਾ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਇਹਦੇ ਕੋਲੋਂ ਇੱਕ ਸੋਨੇ ਦੀ ਚੇਨ, ਇੱਕ ਹਾਰ ਸੋਨੇ ਦਾ, ਦੋ ਮੰਗਲ ਸੂਤਰ, 130 ਗ੍ਰਾਮ ਟੋਟਲ ਸੋਨਾ ਰਿਕਵਰ ਕੀਤਾ ਗਿਆ। ਇਹਦੇ ਖਿਲਾਫ ਮੁਕੱਦਮਾ 13 ਨੰਬਰ ਮੁਕੱਦਮਾ ਕੰਟੋਨਮੈਂਟ ਥਾਣੇ ਵਿੱਚ ਦਰਜ ਹੈ ਤੇ ਇਹਦੇ ਖਿਲਾਫ ਪਹਿਲਾਂ ਵੀ 9 ਮੁਕੱਦਮੇ ਚੋਰੀ ਦੇ ਹੀ ਦਰਜ ਨੇ।
ਪਹਿਲਾਂ 9 ਮੁਕੱਦਮੇ ਦਰਜ ਨੇ?
ਹਾਂਜੀ।
ਤੇ ਇਹ ਸਾਰੇ ਕੋਈ ਵਾਰਦਾਤ ਇਹਨੇ ਕੀਤੀ ਕਿੱਥੇ ਹੋਈ?
ਇਹ 13, ਇਹ ਮੁਕੱਦਮਾ ਹੈਗਾ 14/2/25 ਦਾ, 305, 331(3) BNS ਥਾਣਾ ਕੰਟੋਨਮੈਂਟ ਦਾ ਮੁਕੱਦਮਾ ਹੈ।
ਸਰ, ਕਿਹੜੇ ਏਰੀਏ 'ਚ ਹੋਈ ਸੀ ਇਹ ਵਾਰਦਾਤ?
ਇਹ ਕੰਟੋਨਮੈਂਟ ਥਾਣੇ ਦੇ ਵਿੱਚ ਹੀ ਹੋਈ ਸੀ।
ਠੀਕ।
ਤੇ ਹੁਣ ਤੱਕ ਦੀ ਕਿੰਨੀ ਰਿਕਵਰੀ ਹੋਈ ਸਰ?
ਇਹ 130 ਗ੍ਰਾਮ ਸੋਨਾ ਹੁਣ ਤੱਕ ਰਿਕਵਰ ਹੋ ਚੁੱਕਾ ਹੈ, ਬਾਕੀ ਹਲੇ ਹੋਣ ਵਾਲਾ।
ਤੇ ਨੌਜਵਾਨ ਕਿੰਨੀ ਉਮਰ ਇਹਦੀ ਤੇ ਕਿੰਨਾ ਪੜ੍ਹਿਆ ਲਿਖਿਆ ਹੈਗਾ ਜੀ?
ਇਹ ਕੋਈ ਖਾਸ ਪੜ੍ਹਿਆ ਲਿਖਿਆ ਨਹੀਂ ਹੈਗਾ, ਪਰ ਉਮਰ ਇਹਦੀ ਹੈਗੀ 22-23 ਸਾਲ ਹੋਣੀ।
ਬੇਸਿਕਲੀ ਕੰਮ ਕੀ ਕਰਦਾ ਸੀ ਇਹ?
ਕੰਮ ਇਹਦਾ ਕੁਛ ਨਹੀਂ, ਇਹੀ ਚੋਰੀ ਦਾ ਹੀ ਹੈ। ਨੌ ਮੁਕੱਦਮੇ ਪਹਿਲਾਂ ਹੀ ਦਰਜ ਨੇ ਇਹਦੇ ਤੇ ਜੀ।
ਠੀਕ।